ਹਾਂਜੀ ਦੋਸਤੋ, ਅੱਜ ਹੈਗਾ ਐਤਵਾਰ ਤੇ ਅੱਜ ਹੈਗੀ ਛੁੱਟੀ ਤੇ ਅੱਜ ਜਾਵਾਂਗੇ ਅਸੀਂ ਰਾਜੇ ਰਾਮ ਮੱਥਾ ਟੇਕਣ ਜੀ, ਤੇ ਨਾਲ ਦੀ ਬਿਲਕੁਲ ਰੈਡੀ ਜੀ। ਚਲੀਏ ਜੀ? ਚਲੋ ਜੀ, ਕਰੀਏ ਰਾਜੇ ਰਾਮ ਦਰਸ਼ਨ ਦੀਦਾਰ ਜਾ ਕੇ। ਹਾਂਜੀ, ਸਤਿ ਸ੍ਰੀ ਅਕਾਲ ਜੀ। ਅੱਜ ਪਹੁੰਚੇ ਹਾਂ ਜੀ ਗੁਰਦੁਆਰਾ ਰਾਜੇ ਰਾਮ ਤੇ ਨਾਲੇ ਕਰਾਂਗੇ ਦਰਸ਼ਨ ਦੀਦਾਰ ਤੇ ਨਾਲੇ ਕਰਾਂਗੇ ਤੁਹਾਨੂੰ ਦਰਸ਼ਨ ਦੀਦਾਰ, ਠੀਕ ਹੈ ਜੀ। ਲਓ ਜੀ, ਦਿਖਾਲਦੇ ਹਾਂ ਤੁਹਾਨੂੰ ਝਲਕ, ਠੀਕ ਹੈ ਜੀ। ਆਹ ਗੁਰਦੁਆਰੇ ਦਾ ਮੁੱਖ ਦਵਾਰ ਜਿੱਥੋਂ ਆਪਾਂ ਐਂਟਰ ਕਰਦੇ ਹਾਂ, ਠੀਕ ਹੈ ਜੀ। ਤੇ ਇਧਰਲੀ ਸਾਈਡ ਤੇ ਹੈਗਾ ਜੀ ਗੁਰਦਾਸਪੁਰ ਰੋਡ ਤੇ ਇਧਰਲੀ ਸਾਈਡ ਤੇ ਹੈਗਾ ਜੀ ਹਰਚੋਵਾਲ ਰੋਡ। ਬਾਕੀ ਅੰਦਰਲਾ ਜਿਹੜਾ ਤੁਹਾਨੂੰ ਦ੍ਰਿਸ਼ ਦਿਖਾਉਂਦੇ ਜਾ ਕੇ ਗੁਰਦੁਆਰੇ ਦਾ, ਠੀਕ ਹੈ ਜੀ। ਧੰਨਵਾਦ ਜੀ। ਬਾਕੀ ਇਧਰਲੀ ਸਾਈਡ ਤੇ ਦੁਕਾਨਾਂ ਲੱਗੀਆਂ ਹੋਈਆਂ। ਲਓ ਜੀ, ਇਹ ਆ ਜੀ ਗੁਰਦੁਆਰਾ ਧੰਨ ਧੰਨ ਬਾਬਾ ਰਾਜਾ ਰਾਮ ਜੀ ਦਾ ਮੇਨ ਜਿਹੜਾ ਗੇਟ ਜੀ, ਤੇ ਇਹ ਆ ਬਾਹਰਲੇ ਪਾਸੇ ਦੁਕਾਨਾਂ ਲੱਗੀਆਂ ਹੋਈਆਂ ਜੀ। ਤੁਹਾਨੂੰ ਕੱਲੀ ਕੱਲੀ ਦੁਕਾਨ ਦੇ ਅਹ, ਦਰਸ਼ਨ ਅਹ, ਕਰਾਵਾਂਗੇ ਜੀ। ਹਾਂਜੀ, ਹੋਰ ਕੀ ਹਾਲ ਜੀ? ਹਾਂਜੀ, ਕਿੰਨੇ ਚਿਰ ਹੋਇਆ ਤੁਹਾਨੂੰ ਦੁਕਾਨ ਲਾਉਂਦੇ ਨੂੰ? ਕਿੰਨੇ ਚਿਰ ਹੋਇਆ ਦੁਕਾਨ ਲਾਉਂਦੇ ਨੂੰ?
ਮੈਂ ਪਿਛਲੇ ਐਤਵਾਰ ਆਇਆ ਜੀ, ਅੱਜ ਆਇਆ।
ਠੀਕ ਹੈ, ਠੀਕ ਹੈ ਜੀ।
ਆ ਲੱਗਦੇ ਪੱਕੇ ਬੰਦੇ।
ਠੀਕ ਹੈ। ਲਓ ਜੀ, ਇਹ ਆ ਜੀ ਗੁਰਦੁਆਰਾ ਰਾਜੇ ਰਾਮ ਹਰਚੋਵਾਲ ਦੇ ਲਾਗੇ ਤੇ ਦੁਕਾਨਾਂ ਲੱਗੀਆਂ ਹੋਈਆਂ ਬਾਹਰ-ਬਾਹਰ, ਤੇ ਆ ਸਾਡੇ ਕੋਲ ਵੀਰ ਜਾਣੇ ਪਛਾਣ ਵਾਲੇ, ਉਹਨਾਂ ਦੁਕਾਨਾਂ ਲਾਈਆਂ ਹੋਈਆਂ ਤੇ ਪੂਰਾ ਤੁਹਾਨੂੰ ਅਹ, ਇਸ ਗੁਰ ਦਾ ਪੂਰਾ ਦਿਖਾਵਾਂਗੇ, ਠੀਕ ਹੈ ਜੀ। ਹਾਂਜੀ, ਇਹ ਹੈ ਸਾਡਾ ਗੁਰਮੁਖ, ਠੀਕ ਹੈ ਜੀ। ਹਾਂਜੀ, ਗੁਰਦੁਆਰੇ ਦੇ ਬਾਹਰ ਲੱਗੀਆਂ ਦੁਕਾਨਾਂ ਦਾ ਤੁਹਾਨੂੰ ਦ੍ਰਿਸ਼ ਜਿਹੜਾ ਦਿਖਾ ਰਹੇ ਹਾਂ ਜੀ, ਤੇ ਅੰਦਰਲਾ ਦ੍ਰਿਸ਼ ਵੀ ਤੁਹਾਨੂੰ ਜਾ ਕੇ ਦਿਖਾਲਦੇ ਹਾਂ, ਠੀਕ ਹੈ ਜੀ। ਹਾਂਜੀ ਜੀ, ਅਸੀਂ ਪਹੁੰਚ ਗਏ ਹਾਂ ਜੀ ਗੁਰਦੁਆਰਾ ਧੰਨ ਧੰਨ ਬਾਬਾ ਰਾਜਾ ਰਾਮ ਜੀ, ਜੋ ਬਿਲਕੁਲ ਅਹ, ਹਰਚੋਵਾਲ ਤੋਂ ਦੋ ਕਿਲੋਮੀਟਰ ਅੱਗੇ ਆ ਜੀ, ਠੀਕ ਹੈ ਜੀ। ਤੇ ਬਾਕੀ ਅੰਦਰ ਜਾ ਕੇ ਤੁਹਾਨੂੰ ਕਰਾਉਣੇ ਦਰਸ਼ਨ ਦੀਦਾਰ, ਠੀਕ ਹੈ ਜੀ। ਧੰਨਵਾਦ ਜੀ। ਹਾਂਜੀ, ਲਓ ਜੀ, ਤੁਹਾਨੂੰ ਦੂਰੋਂ ਤਸਵੀਰ ਦਿਖਾ ਰਹੇ ਹਾਂ ਗੁਰਦੁਆਰਾ ਰਾਜਾ ਰਾਮ ਜੀ, ਤੇ ਇਹ ਸਾਹਮਣੇ ਆ ਜੀ ਅੰਦਰਲਾ ਮੇਨ ਗੇਟ ਜਿੱਥੋਂ ਆਪਾਂ ਐਂਟਰ ਹੋ ਕੇ ਜਾਣਾ, ਠੀਕ ਹੈ ਜੀ। ਤੇ ਬਾਹਰਲੇ ਪਾਸੇ ਪਾਰਕਿੰਗ ਹੈ, ਕੁਝ ਇੱਧਰ ਤਿਆਰੀ ਹੋ ਰਹੀ ਗੁਰਦੁਆਰੇ ਦੀ ਬਿਲਡਿੰਗ ਹੋਰ ਵੀ ਨਾਲ ਤਿਆਰ ਹੋਣ ਦੀ, ਠੀਕ ਹੈ ਜੀ। ਤੇ ਬਾਕੀ ਅੰਦਰ ਜਾ ਕੇ ਤੁਹਾਨੂੰ ਅਹ, ਪੂਰਾ ਦ੍ਰਿਸ਼ ਦਿਖਾਉਣੇ ਗੁਰਦੁਆਰੇ ਜਾ ਕੇ, ਇਹਦੇ ਇਤਿਹਾਸ ਬਾਰੇ ਦੱਸਾਂਗੇ, ਠੀਕ ਹੈ ਜੀ। ਧੰਨਵਾਦ। ਲਓ ਜੀ, ਅਸੀਂ ਪਹੁੰਚ ਗਏ ਹਾਂ ਗੁਰਦੁਆਰਾ ਰਾਜੇ ਰਾਮ ਤੇ ਆ ਬਾਹਰਲੇ ਪਾਸੇ ਸਾਈਕਲ ਸਟੈਂਡ ਹੈ ਤੇ ਆ ਜਿਹੜਾ ਅੰਦਰਲਾ ਗੇਟ ਹੈ ਜਿੱਥੋਂ ਦੀ, ਠੀਕ, ਇੱਕ ਤੁਹਾਨੂੰ ਬਾਹਰਲਾ ਗੇਟ ਦਿਖਾਇਆ ਸੀ ਤੇ ਇਹ ਆ ਅੰਦਰਲਾ ਗੇਟ। ਤੇ ਇਧਰਲੇ ਪਾਸੇ ਸਤਿਗੁਰੂ ਦੀ ਕਿਰਪਾ ਦੇ ਨਾਲ ਬਿਲਡਿੰਗ ਜਿਹੜੀ ਉਹ ਹੋਰ ਤਿਆਰ ਹੋ ਰਹੀ ਹੈ, ਠੀਕ ਹੈ ਜੀ। ਬਾਕੀ ਦਿਖਾਲਦੇ ਹਾਂ ਤੁਹਾਨੂੰ ਅੰਦਰਲਾ ਦ੍ਰਿਸ਼ ਜਾ ਕੇ।
ਠੀਕ ਹੈ ਜੀ। ਲਓ ਜੀ, ਪਹੁੰਚ ਗਏ ਆ ਗੁਰਦੁਆਰਾ ਰਾਜੇ ਰਾਮ ਦੇ ਅੰਦਰ, ਐਂਟਰ ਆਪਾਂ ਕਰ ਚੁੱਕੇ ਆ। ਤੇ ਕਿ- ਹਾਂ, ਚੱਪਲ ਕਿੱਥੇ ਲਾਈ ਆ? ਲਓ ਜੀ, ਆਪਾਂ ਐਂਟਰ ਕਰ ਚੁੱਕੇ ਆ ਤੇ ਤੁਹਾਨੂੰ ਕਰਾਵਾਂਗੇ ਇਸ ਗੁਰਦੁਆਰੇ ਦੇ ਦਰਸ਼ਨ ਦੀਦਾਰ ਜੀ। ਚਲੋ ਜੀ। ਹਾਂਜੀ, ਲਓ ਜੀ, ਗੁਰਬਾਣੀ ਅੰਦਰ ਜਿਹੜੀ ਚੱਲ ਰਹੀ ਹੈ। ਲਓ ਜੀ, ਇਹ ਆ ਜੀ ਗੁਰਦੁਆਰੇ ਦਾ ਅੰਦਰਲਾ ਜਿਹੜਾ ਜੀ ਦ੍ਰਿਸ਼। ਬਾਕੀ ਤੁਹਾਨੂੰ ਦਿਖਾਲਦੇ ਆ ਜੀ ਇੱਧਰ ਤਲਾਅ ਵਾਲੀ ਸਾਈਡ ਦੇ। ਹਾਂਜੀ ਆ ਜੀ। ਹਾਂਜੀ, ਅੱਜ ਹੈਗਾ ਜੀ ਐਤਵਾਰ ਤੇ ਸੰਗਤਾਂ ਥੋੜੀਆਂ ਘੱਟ, ਜਦੋਂ ਮੱਸਿਆ ਤੇ ਇੱਥੇ ਬਹੁਤ ਜ਼ਿਆਦਾ ਰੌਣਕ ਹੁੰਦੀ। ਇੱਧਰਲੇ ਜਿਹੜਾ ਲੇਡੀਜ਼ ਤਲਾਬ ਹੈ ਜੀ ਤੇ ਇੱਧਰਲੇ ਪਾਸੇ ਬੰਦਿਆਂ ਦਾ ਤਲਾਬ ਜੀ। ਤੇ ਤੁਹਾਨੂੰ ਕੱਲੇ ਕੱਲੀ ਚੀਜ਼ ਦਿਖਾਵਾਂਗੇ, ਠੀਕ ਹੈ ਜੀ। ਦੇਖ ਲਾ। ਹਾਂਜੀ, ਪਹੁੰਚੇ ਹਾਂ ਜੀ ਗੁਰਦੁਆਰਾ ਰਾਜੇ ਰਾਮ ਜੋ ਕਰ ਲਾ ਇਸ਼ਨਾਨ। ਹਾਂ ਪੰਜ ਇਸ਼ਨਾਨ ਕਰ ਲਾ ਗਾਂ। ਉਹਦਾ ਉਹਦਾ ਹਾਂਜੀ। ਲਓ ਜੀ, ਇਹ ਹੈ ਜੀ ਤਲਾਬ, ਤਲਾਬ ਵਿੱਚ ਚਲਦੀਆਂ ਗੋਲਡਨ ਮੱਛੀਆਂ, ਠੀਕ ਹੈ ਜੀ। ਤੇ ਬਾਕੀ ਤੁਹਾਨੂੰ ਦਿਖਾਵਾਂਗੇ ਇਸ ਗੁਰਦੁਆਰੇ ਦੇ ਇਕੱਲੇ ਇਕੱਲੇ ਹਿੱਸੇ ਬਾਰੇ। ਤੇ
ਗੁਰ ਪੂਰਾ ਸੁੰਦਰਿਆ ਸਹੀ ਤੇ ਵਿਹਾਰ, ਨਾਨਕ ਨਾਮ ਆਰਾਧਨਾ ਤਾਰ ਕੀਆ ਮੇਰਾ। ਪਾਪੀ ਕਰਮ ਕਮਾਵੰਦੇ ਕਰਦੇ ਹਾਏ ਹਾਏ।
ਹਾਂਜੀ, ਇਹ ਹੈ ਜੀ ਇੱਧਰ ਲੰਗਰ ਹਾਲ ਜੀ, ਬਹੁਤ ਤਗੜਾ ਲੰਗਰ ਹਾਲ। ਦੋ ਜਿਹੜੇ ਹਾਲ ਬੜੇ ਬੜੇ ਤਗੜੇ ਲੰਗਰ ਹਾਲ ਦੇ। ਤੇ ਬਾਕੀ ਇਸ ਇਲਾਕੇ ਦਾ ਬੜਾ ਪਪੂਲਰ ਗੁਰਦੁਆਰਾ ਹੈ ਧੰਨ ਧੰਨ ਬਾਬਾ ਰਾਜਾ ਰਾਮ ਜੀ, ਜੋ ਹਰਚੋਵਾਲ ਤੋਂ ਬਿਲਕੁਲ ਦੋ ਕੁ ਕਿਲੋਮੀਟਰ ਅੱਗੇ ਆ ਗੁਰਦਾਸਪੁਰ ਰੋਡ ਤੇ, ਠੀਕ ਹੈ ਜੀ। ਹਾਂਜੀ, ਇੱਧਰ ਚਾਹ ਦੇ ਗੱਫੇ ਚੱਲ ਰਹੇ ਆ ਜੀ, ਚਾਹ ਦੇ ਗੱਫੇ ਚੱਲ ਰਹੇ ਆ। ਹਾਂਜੀ, ਅਹ ਗੁਰੂ ਦੇ ਪਿਆਰਿਓ, ਇਹ ਆ ਜੀ ਲੰਗਰ ਹਾਲ, ਠੀਕ ਹੈ ਜੀ। ਇਹ ਆ ਜੀ ਲੰਗਰ ਹਾਲ, ਜੋ ਅਜੇ ਲੰਗਰ ਦਾ ਸਮਾਂ ਨਹੀਂ ਹੈਗਾ, ਤਿਆਰੀ ਜਿਹੜੀ ਹੋ ਰਹੀ ਹੈ। ਔਰ ਇਹਦੇ ਅਗਲੇ ਪਾਸੇ ਆ ਦੇਖੋ ਜੀ, ਅਗਲੇ ਪਾਸੇ ਇੱਕ ਹੋਰ ਇੱਕ ਬਹੁਤ ਤਕੜਾ ਹਾਲ ਹੈ। ਜਦੋਂ ਕਿਤੇ ਸੰਗਤ ਜ਼ਿਆਦਾ ਹੁੰਦੀ, ਫਿਰ ਇਹ ਉਧਰਲੇ ਪਾਸੇ ਵੀ ਸੰਗਤਾਂ ਚਲੀ ਜਾਂਦੀਆਂ। ਇਹ ਲੰਗਰ ਹਾਲ ਹੈ ਜੀ ਧੰਨ ਧੰਨ ਬਾਬਾ ਰਾਜੇ ਰਾਮ ਜੀ ਉਸ ਗੁਰਦੁਆਰੇ ਦਾ, ਠੀਕ ਹੈ।